ਕਿਹੜੀ ਗੱਲ ਹੋਈ ਹੈ ਇੱਥੇ ਕਿਹੜੀ ਜਗ੍ਹਾ ਹੋਈ ਹੈ ਸਰ ਇੱਥੇ ਐਸੇ ਜਗ੍ਹਾ ਦੇ ਗੱਲ ਗੱਲ ਹੋਈ ਗੋਲੀ ਚੱਲੀ ਹੈ ਸਰ ਕਿੰਨੇ ਜਾਣੇ ਸੀ ਤੁਸੀਂ ਕਿੱਥੇ ਸੀ ਅਸੀਂ ਗੱਡੀ ਤੇ ਆਏ ਸੀ ਸਰ ਤੇ ਉਹ ਕਿੰਨੇ ਜਾਣੇ ਸੀ ਉਹ ਵੀ ਸਰ ਦੋ ਜਾਣੇ ਸੀ ਕਾ ਕਿਹੜੀ ਤੇ ਸੀ ਉਹ ਵੀ ਗੱਡੀ ਤੇ ਆਏ ਸਰ ਤੇ ਕਿੰਨੀ ਉਮਰ ਹੈ ਉਹਦੀ ਉਮਰ ਉਹਨੂੰ 35 36 ਸਾਲ ਹੋਣੀ ਹੈ ਕਾਰੋਬਾਰ ਕੀ ਕਰਦਾ ਸੀ ਕਾਰੋਬਾਰ ਸਰ ਅੰਦਰ ਆਇਆ ਹੈਗਾ ਜੀ ਹਾਂਜੀ ਜੇਲ੍ਹ ਚ ਆਇਆ ਹੈ ਸਰ ਹਾਂ ਜੇਲ੍ਹ ਚ ਆਇਆ ਹੈ ਕਿਹੜੇ ਮਾਮਲੇ ਚ ਅੰਦਰ ਸੀ ਉਹਨਾਂ ਦੇ ਗੋਲੀ ਦੀ ਗੋਲੀ ਗਾਲੀ ਚੱਲ ਗਈ ਇਹਨਾਂ ਕੋਲ ਤੁਸੀਂ ਪਛਾਣਦੇ ਹੋ ਨਾ ਜਿੰਨੇ ਗੋਲੀ ਮਾਰੀ ਸਰ ਨਹੀਂ ਚੋ। ਮੁਕੱਤੇ ਆਈ ਗੱਡੀ ਤੇ ਆਈ ਮੈਂ। ਗੱਡੀ ਕੋਈ ਗੱਡੀ ਦਾ ਨੰਬਰ ਨੰਬਰ ਕੋਈ ਨਾ। ਕਿੰਨੀਆਂ ਗੋਲੀਆਂ ਚਲਾਈਆਂ ਗਈਆਂ? ਸਰ ਇੱਕ ਦੋ ਗੋਲੀਆਂ ਚਲਾਈਆਂ। ਤੇ ਕਿਹਦੇ ਕਿਹਦੇ ਗੋਲੀ ਲੱਗੀ? ਉਹ ਵੀਰ ਤੇ ਲੱਗੀ ਪਰ ਬਿਨੈ ਸਿੰਘ ਨੂੰ। ਜਲਦੀ ਗੱਡੀ ਤੇ ਗੋਲੀ ਮਾਰੀ ਗਈ। ਹਾਂਜੀ। ਕੀ ਮਾਮਲਾ ਹੈ ਤੇ ਕਿਹੜੀ ਜਗ੍ਹਾ ਤੇ ਹੋਇਆ? ਇਹ ਜੀ ਰਵਿੰਦਰ ਸਿੰਘ ਆਹ ਦਾ ਇੱਕ ਲੜਕਾ ਸੀਗਾ ਜਿਹੜਾ ਕਿ ਟੈਂਸਰ ਤੋਂ 2:00 ਦੇ ਵਿੱਚ ਮੇਲ ਤੇ ਆਇਆ ਸੀਗਾ। ਉਹ ਅੱਜ ਟੋਡੀਆਂ ਕੇ ਵਾਲੀ ਸਾਈਡ ਤੇ ਮਾਰੇ ਸੀ। ਤੋਂ ਲੜਕੇ ਜਿਹੜੇ ਬੈਰੋਂ ਬਹੀ ਕਰਕੇ ਖੜੇ ਸੀਗੇ ਉਹਨਾਂ ਨੇ ਇਹਨੇ ਗੋਲੀਆਂ ਮਾਰ ਕੇ ਇੱਕ ਉਹ ਜਿਹੜਾ ਵਾ ਜ਼ਖਮੀ ਕਰਤਾ ਜਿਹਦੀ ਤੇ ਪਤਾ ਲੱਗਿਆ ਉਹ ਡਿੱਗ ਗਿਆ ਸੀ। ਅੱਜ ਦੀ ਦੇਖੋ ਇਹ ਉਹਦੇ ਤੋਂ ਕੋਈ ਮਾਮਲਾ ਦਰਜ ਹੈਗਾ ਸੀ। ਆ ਤੁਹਾਨੂੰ ਮੈਂ ਦੱਸ ਕੇ ਟੈਜੀ ਹੁਣੇ ਵੀ 302 ਦਾ ਉੱਤੇ ਮਾਮਲਾ ਸੀਗਾ ਜੋ ਦਰਸਿਕਾ ਜਿਹਦੇ ਵਿੱਚ ਬਾਹਰ ਆਇਆ ਸੀ ਹੁਣ। ਕਿਸ ਤੇ ਉੱਪਰ ਸਵਾਰ ਹੈਗੇ ਸਾਨੂੰ? ਉਹ ਜਿਹੜੇ ਆ ਉਹ ਉਹ ਕਾਰ ਤੇ ਸੀਗੇ ਇਹ ਬੰਦੇ ਜਿਹੜੇ ਮਾਰਨ ਹਮਲਾਵਰ ਜਿਹੜੇ ਆ ਇਹ ਬਲੈਰੋ ਟਾਈਪ ਗੱਡੀ ਸੀ ਉਹ ਬਾਕੀ ਸਾਰਾ ਕਲੀਅਰ ਕਰਦੇ ਆ ਜੀ। ਤੇ ਜਿਹਦੀ ਡੈਥ ਹੋਈ ਤੇ ਨਾਲ ਕਿੰਨੇ ਜਣੇ ਸਰ ਗੱਡੀ ਦੇ ਪਰ? ਇਹਦੇ ਨਾਲ ਤਿੰਨ ਹੋਰ ਸੀਗੇ ਜੀ। ਕੋਈ ਸੀਸੀਟੀਵੀ ਸਾਹਮਣੇ ਆਈ? ਹਾਲ ਕਰ ਰਹੇ ਆ ਜੀ ਸਾਰਾ ਦੇਖ ਅੱਜ ਲੜਕੇ ਤੇ ਆ ਗਿਆ